ਤਾਂ ਤੁਹਾਨੂੰ ਦੱਸ ਦਈਏ ਕਿ ਪ੍ਰਕਾਸ਼ ਪੁਰਬ ਮੌਕੇ ਤੇ ਪਾਕਿਸਤਾਨ ਜਾ ਸਕਦਾ ਹੈ ਸਿੱਖ ਜਥਾ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਕੇਂਦਰ ਸਰਕਾਰ ਨੇ ਜਥੇ ਨੂੰ ਜਾਣ ਦੀ ਮਨਜ਼ੂਰੀ ਦਿੱਤੀ ਹੈ। ਜਿਹੜਾ ਕਿ ਪਹਿਲਾਂ ਸੂਤਰਾਂ ਦੇ ਹਵਾਲੇ ਤੋਂ ਖਬਰ ਸੀ, ਤਾਂ ਹੁਣ ਇਹ ਬਿਲਕੁਲ ਜਿਹੜੀ ਹੈ ਕਿ ਜਾ ਸਕਦੇ ਨੇ। ਗੁਰਪੁਰਬ ਮੌਕੇ ਤੇ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਜਿਹੜਾ ਕਿ ਜਾ ਸਕਦਾ। ਪਹਿਲਾਂ ਕੇਂਦਰ ਸਰਕਾਰ ਨੇ ਇਸ ਜਥੇ ਤੇ ਰੋਕ ਲਗਾਈ ਸੀ, ਤਾਂ ਹੁਣ ਪ੍ਰਕਾਸ਼ ਪੁਰਬ ਮੌਕੇ ਤੇ ਪਾਕਿਸਤਾਨ ਜਿਹੜਾ ਕਿ ਸਿੱਖ ਜਥਾ ਜਾ ਸਕਦਾ ਹੈ। ਤਾਂ ਭਾਰਤ ਤੇ ਪਾਕਿਸਤਾਨ ਵਿਚਾਲੇ ਜੋ ਪਿਛਲੇ ਸਮੇਂ ਦੇ ਵਿੱਚ ਤਣਾਅ ਚੱਲਦੇ ਸਨ, ਤਾਂ ਉਸ ਨੂੰ ਲੈ ਕੇ ਸੁਰੱਖਿਆ ਦੇ ਮੱਦੇਨਜ਼ਰ ਗ੍ਰਹਿ ਮੰਤਰਾਲੇ ਵੱਲੋਂ ਇਹ ਵੱਡਾ ਫੈਸਲਾ ਕੀਤਾ ਗਿਆ ਸੀ ਕਿ ਜੋ ਨਵੰਬਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਜਿਹੜੇ ਕਿ ਸਥਾਨ ਤੇ ਮਨਾਇਆ ਜਾਂਦਾ, ਤਾਂ ਵੱਖ-ਵੱਖ ਸੂਬਿਆਂ ਤੋਂ ਜੇਕਰ ਪੰਜਾਬ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਹਿਮਾਚਲ ਦੀ ਗੱਲ ਕਰੀਏ ਜਾਂ ਹੋਰ ਸੂਬਿਆਂ ਦੇ ਉੱਤੋਂ ਸਿੱਖ ਸੰਗਤਾਂ ਇਕੱਠੇ ਹੋ ਕੇ ਪਾਕਿਸਤਾਨ ਜਾਂਦੀਆਂ ਸਨ, ਤਾਂ ਉਸ ਦੇ ਉੱਤੇ ਰੋਕ ਲਗਾਈ ਗਈ ਸੀ। ਤਾਂ ਗ੍ਰਹਿ ਮੰਤਰਾਲੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਸੁਰੱਖਿਆ ਦੇ ਮੱਦੇਨਜ਼ਰ ਜਿਹੜੀ ਕਿ ਮਨਜ਼ੂਰੀ ਨਹੀਂ ਦਿੱਤੀ ਗਈ ਸੀ, ਤਾਂ ਹੁਣ ਉਸ ਨੂੰ ਮਨਜ਼ੂਰ ਜਿਹੜਾ ਕਿ ਉਹ ਕਰ ਦਿੱਤਾ ਗਿਆ। ਤਾਂ ਗੁਰਪੁਰਬ ਮੌਕੇ ਤੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਸਿੱਖ ਜਥੇ ਜਿਹੜੇ ਕਿ ਜਾ ਸਕਦੇ ਨੇ। ਤਾਂ ਇਸ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਕਿ ਜੱਥਾ ਲਿਜਾਇਆ ਜਾਂਦਾ ਹੈ, ਤਾਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਕਿ ਸਿੱਖ ਜਥਿਆਂ ਦੇ ਪਾਸਪੋਰਟ ਮੰਗਵਾਏ ਜਾਂਦੇ ਨੇ, ਤਾਂ ਫਿਰ ਜਿਹੜੇ ਕਿ ਅੱਗੇ ਕਾਰਵਾਈ ਕੀਤੀ ਜਾਂਦੀ ਹੈ। ਤਾਂ ਪਿਛਲੇ ਸਮੇਂ ਦੇ ਵਿੱਚ ਜਦੋਂ ਰੋਕ ਲੱਗੀ ਸੀ ਪਿਛਲੇ ਦਿਨਾਂ ਦੇ ਵਿੱਚ, ਤਾਂ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਕਿ ਪਾਸਪੋਰਟ ਲਏ ਸੀ ਉਹ ਵਾਪਸ ਜਿਹੜੇ ਕਿ ਕਰ ਦਿੱਤੇ ਸੀ। ਤੋਂ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਸੰਵਾਦਦਾਤਾ ਨਰਿੰਦਰ ਸੇਠੀ ਅੰਮ੍ਰਿਤਸਰ ਤੋਂ ਜੁੜੇ ਨੇ। ਤਾਂ ਕੀ ਜਾਣਕਾਰੀ ਹੈਗੀ ਹੈ ਸੇਠੀ ਸਾਹਿਬ, ਜਿਹੜੀ ਕਿ ਇਹ ਜਥੇ ਨੂੰ ਜਿਹੜਾ ਕਿ ਜਾਣ ਦੀ ਮਨਜ਼ੂਰੀ ਦਿੱਤੀ ਗਈ ਹੈ?
ਦੇਖੋ ਜੀ, ਜਿਹੜਾ ਸੈਂਟਰ ਗਵਰਨਮੈਂਟ ਨੇ ਰੋਕ ਲਾਈ ਸੀ ਪਹਿਲਗਾਮ ਹਮਲੇ ਤੋਂ ਬਾਅਦ, ਉਹਦੇ ਉੱਤੇ ਉਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਕਮੇਟੀ ਦੋਨਾਂ ਨੂੰ ਇਜਾਜ਼ਤ ਦੇ ਦਿੱਤੀ ਹੈ ਕਿ ਜਿਹੜਾ 5 ਨਵੰਬਰ ਨੂੰ ਆਪਣਾ ਗੁਰਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ, ਉਹਦੇ ਵਾਸਤੇ ਜੱਥਾ ਤੁਸੀਂ ਲਿਜਾ ਸਕਦੇ ਹੋ। ਉਸ ਤੋਂ ਬਾਅਦ ਹਾਲੇ ਤੱਕ ਸ਼੍ਰੋਮਣੀ ਕਮੇਟੀ ਨੇ ਕੋਈ ਵੀ ਪ੍ਰਤੀਕਿਰਿਆ ਆਪਣੀ ਵਿਅਕਤ ਨਹੀਂ ਕੀਤੀ ਹੈ। ਜੋ ਕੁਝ ਵੀ ਆ ਰਿਹਾ ਸੂਤਰਾਂ ਦੇ ਹਵਾਲੇ ਤੇ ਖਬਰ ਹੈ ਤੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਸ਼ਾਇਦ ਘੰਟੇ ਅੱਧੇ ਘੰਟੇ ਵਿੱਚ ਕੋਈ ਮੀਟਿੰਗ ਕਰੇ, ਉਹ ਉਹਦੇ ਵਿੱਚ ਖੁਲਾਸਾ ਕਰੇਗੀ ਕਿ ਹੁਣ ਅਗਾਂਹ ਦਾ ਜਿਹੜਾ ਪਾਸਪੋਰਟ ਪਹਿਲਾਂ ਲਿੱਤੇ ਸੀ ਉਹ ਵਾਪਸ ਕਰਤੇ, ਹੁਣ ਦੁਬਾਰਾ ਮੰਗਣਗੇ। ਤੇ ਟਾਈਮ ਬਹੁਤ ਸ਼ਾਰਟ ਹੈ, ਇੱਕ ਮਹੀਨੇ ਦਾ ਟਾਈਮ ਹੈਗਾ ਸਾਰਾ ਹੀ, ਉਹਦੇ ਵਿੱਚ 10-15 ਦਿਨ ਦੇ ਵਿੱਚ ਇਹਨਾਂ ਨੂੰ ਆਪਣੇ ਵੀਜ਼ੇ ਜਿਹੜੇ ਆ ਪਾਕਿਸਤਾਨ ਹਾਈ ਕਮਾਨ ਨੂੰ ਜਾਂ ਪਾਕਿਸਤਾਨ ਨੂੰ ਅੰਬੈਸੀ ਨੂੰ ਦੇਣੇ ਪੈਣਗੇ। ਉਹਦੇ ਵਿੱਚ ਦੇਖੋ ਕਿੰਨੇ ਬੰਦਿਆਂ ਦੇ ਇਹ ਵੀਜ਼ੇ ਲੱਗ ਕੇ ਆਉਂਦੇ ਆ। ਉਹ ਪਾਕਿਸਤਾਨ ਰੋਕ ਪਾਕਿਸਤਾਨ ਵੱਲੋਂ ਨਹੀਂ ਲੱਗੀ ਸੀ, ਰੋਕ ਸੈਂਟਰ ਗਵਰਨਮੈਂਟ ਇੰਡੀਆ ਨੇ ਹੀ ਲਾਈ ਸੀ, ਜਿਹੜੀ ਕਿ ਉਹਨਾਂ ਨੇ ਚੁੱਕ ਲਿੱਤੀ ਗਈ ਹੈ।
ਜੀ ਬਿਲਕੁਲ। ਸੇਠੀ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਕਿ ਸਮਾਂ ਵੀ ਥੋੜਾ ਰਹਿ ਗਿਆ, ਜਿਸ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਸ਼ਰਧਾਲੂਆਂ ਦੇ ਪਾਸਪੋਰਟ ਵੀ ਮੰਗਵਾਏ ਸੀਗੇ ਤੇ ਬਾਅਦ ਦੇ ਵਿੱਚ ਵਾਪਸ ਕਰ ਦਿੱਤੇ, ਹੁਣ ਦੁਬਾਰਾ ਫੇਰ ਮੰਗਵਾਏ ਜਾਣਗੇ ਅਤੇ ਗਿਣਤੀ ਕਿੰਨੀ ਕੁ ਰਹੇਗੀ? ਜਿਸ ਤਰ੍ਹਾਂ ਕਿ ਪਿਛਲੇ ਸਮਿਆਂ ਦੇ ਵਿੱਚ 200 ਤੋਂ ਵੱਧ ਗਿਣਤੀ ਹੁੰਦੀ ਹੈ, ਤਾਂ ਹੁਣ ਵੀ ਉਸੇ ਤਰ੍ਹਾਂ ਕੀ ਜਿਹੜੀ ਸ਼ਰਧਾਲੂਆਂ ਦੀ ਗਿਣਤੀ ਵੱਧ ਸਕਦੀ ਹੈ ਜਾਂ ਕੁਝ ਘੱਟ ਨੂੰ ਚੁਣਿੰਦਾ ਲੋਕਾਂ ਨੂੰ ਜਾਣ ਦੀ ਇਜਾਜ਼ਤ ਮਿਲੇਗੀ?
ਦੇਖੋ ਜੀ, ਜਿਹੜੀ ਪਿਛਲੀ ਵਾਰੀ ਵੀ ਜਿਹੜੇ ਪਿਛਲੇ ਜਿਹੜੇ ਗਏ ਸੀ ਆਪਣੇ ਜੱਥਾ ਗਿਆ ਸੀ, ਉਸ 'ਚ 2500 ਬੰਦੇ ਦਾ ਇਹਨਾਂ ਨੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ ਵੀਜ਼ੇ ਭੇਜੇ ਸੀ ਲਾਉਣ ਵਾਸਤੇ, ਪਰ 890 ਵੀਜ਼ੇ ਉਦੋਂ ਲੱਗੇ ਸੀ।
ਹੂੰ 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 ਹੂੰ
ਹੁਣ ਦੇਖੋ ਜਿਹੜਾ ਟਾਈਮ ਬਹੁਤ ਸ਼ਾਰਟ ਹੈ, ਇਹ ਜਿਹੜਾ ਟਾਈਮ ਸ਼ਾਰਟ ਦੇ ਵਿੱਚ ਕਿੰਨੇ ਬੰਦਿਆਂ ਨੂੰ ਇਹ ਵੀਜ਼ੇ ਪਾਕਿਸਤਾਨ ਦਿੰਦਾ ਜਾਂ ਇੰਡੀਆ ਆਪਣੇ ਜਿਹੜੇ ਸ਼੍ਰੋਮਣੀ ਕਮੇਟੀ ਹੈ ਜਾਂ ਦਿੱਲੀ ਕਮੇਟੀ ਹੈ ਜਿਹੜੀ, ਉਹ ਕਿੰਨੇ ਕੁ ਬੰਦਿਆਂ ਦੇ ਪਾਸਪੋਰਟ ਜਲਦੀ ਤੋਂ ਜਲਦੀ ਰਿਕਵਰ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਹੀ ਪਾਕਿਸਤਾਨ ਅੰਬੈਸੀ ਨੂੰ ਦਿੰਦੀ ਹੈ।
ਹੂੰ ਬਿਲਕੁਲ। ਸੇਠੀ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਕਿ ਜਿਸ ਤਰ੍ਹਾਂ ਭਾਰਤ ਤੇ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਜਿਹੜਾ ਕਿ ਮਾਹੌਲ ਕਿਸ ਤਰ੍ਹਾਂ ਦਾ, ਉਸੇ ਤਰ੍ਹਾਂ ਦੀ ਰੌਣਕ ਹੈ ਜਾਂ ਫਿਰ ਕਿਤੇ ਨਾ ਕਿਤੇ ਜਿਹੜੇ ਪਿਛਲੇ ਤਣਾਅ ਚੱਲਦੇ ਸੀਗੇ ਉਹਦੇ ਉੱਤੇ ਜਿਹੜਾ ਕੁਛ ਨਾ ਕੁਛ ਜਿਹੜਾ ਕਿ ਫਰਕ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ ਜੀ, ਜਿਹੜਾ ਆਪਣੇ ਰਿਟਰੀਟ ਸੈਰੇਮਨੀ ਹੁੰਦੀ ਸੀ ਸ਼ਾਮ ਨੂੰ, ਉਹ ਉਸੇ ਤਰ੍ਹਾਂ ਹੀ ਚੱਲਦੀ ਪਈ ਹੈ।
ਹੂੰ
ਸ਼ਰਧਾਲੂਆਂ ਦਾ ਉੱਥੇ ਵੀ ਕੋਈ ਕਮੀ ਨਹੀਂ ਹੈ ਆਉਣ ਦੀ।
ਜੀ
ਜਦੋਂ ਪਾਕਿਸਤਾਨ ਵਾਲੇ ਪਾਸੇ ਜਿਹੜਾ ਉਹ ਥੋੜੀ ਦੇਰ ਜਦੋਂ ਇੰਡੀਆ ਨੇ ਬੰਦ ਕੀਤੀ ਤੇ ਉਹ ਉਸ ਪਾਸੇ ਜ਼ਿਆਦਾ ਪਬਲਿਕ ਹੁੰਦੀ ਸੀ।
ਜੀ
ਇੰਡੀਆ 'ਚ ਤਾਂ ਗਿਣੇ ਚੁਣੇ ਜਾਂਦੇ ਸੀ ਕਿ ਉਹ ਵੀ ਜਿਨ੍ਹਾਂ ਨੂੰ ਪ੍ਰਾਈਵੇਟ ਜਿਹੜੇ ਆਪਣੇ ਬੰਦੇ ਹੁੰਦੇ ਸੀ ਉਹੀ ਹੁੰਦੇ ਸੀ 10, 20, 50 ਜਿਹਨੇ। ਹੁਣ ਤਕਰੀਬਨ ਗਿਣਤੀ ਜਿਹੜੀ ਹੈ 40 ਤੋਂ 50 ਹਜ਼ਾਰ ਬੰਦੇ ਦੀ ਰਿਟਰੀਟ ਸੈਰਾਮਨੀ ਰੋਜ਼ ਦੇਖਣ ਨੂੰ ਜਾਂਦੀ ਹੈ।
ਜੀ ਬਿਲਕੁਲ ਬਿਲਕੁਲ। ਵਧੇਰੇ ਜਾਣਕਾਰੀ ਦੇ ਲਈ ਅਤੇ ਜੁੜਨ ਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਤਾਂ ਦੱਸ ਦਈਏ ਕਿ ਪਹਿਲਾਂ ਕੇਂਦਰ ਸਰਕਾਰ ਨੇ ਜਥੇ ਨਾ ਭੇਜਣ ਦਾ ਫੈਸਲਾ ਲਿਆ ਸੀ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਵੱਲੋਂ ਅਤੇ ਹੋਰ ਸੰਸਥਾਵਾਂ ਵੱਲੋਂ ਜਿਹੜੇ ਕਿ ਗ੍ਰਹਿ ਮੰਤਰਾਲੇ ਨੂੰ ਚਿੱਠੀਆਂ ਲਿਖੀਆਂ ਗਈਆਂ ਸਨ, ਤਾਂ ਆਸਥਾ ਤੇ ਭਾਵਨਾ ਨੂੰ ਦੇਖਦਿਆਂ ਹੋਇਆਂ ਗ੍ਰਹਿ ਮੰਤਰਾਲੇ ਵੱਲੋਂ ਜਿਹੜਾ ਕਿ 5 ਨਵੰਬਰ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪਾਕਿਸਤਾਨ ਵਿਖੇ ਮਨਾਇਆ ਜਾ ਰਿਹਾ, ਤਾਂ ਜਥੇ ਨੂੰ ਜਿਹੜੀ ਹੈ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ।